ਤੇ ਸਵਾਰੀ ਸਾਧ ਸੰਗਤ ਜੀਓ, ਜਿੰਨੇ ਵੀ ਸੰਤਾਂ ਭਗਤਾਂ ਤੇ ਬਾਬੇ ਚਰਨਾਂ 'ਚ ਸੰਗਤਾਂ ਪਹੁੰਚੀਆਂ ਨੇ, ਬਹੁਤ ਸੰਗਤਾਂ ਕਰਮ ਤੇ ਭਾਗਾਂ ਵਾਲੀਆਂ। ਉਹ ਸਭ ਤੋਂ ਪਹਿਲਾਂ ਸਾਲਾਨਾ ਜੋੜ ਮੇਲੇ ਦੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਬਾਬਾ ਜੀ ਕਿਰਪਾ ਕਰਨ। ਉਹ ਸਰਬੱਤ ਸੰਗਤਾਂ ਸਭ ਤੋਂ ਪਹਿਲਾਂ ਆਦਿ ਗੁਰੂ ਗ੍ਰੰਥ ਦੇ ਚਰਨਾਂ ਵਿੱਚ ਲਵਾਓ ਹਾਜ਼ਰੀਆਂ ਪਿਆਰ ਸਤਿਕਾਰ ਦੇ ਨਾਲ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਕਹਿੰਦੇ ਜਿੱਥੇ ਗੁਰੂ ਸਾਹਿਬ ਦੇ ਚਰਨ ਪੈ ਜਾਣ, ਜਿੱਥੇ ਬਾਬਾ ਜੀ ਦੇ ਚਰਨ ਪੈ ਜਾਣ, ਸੰਤਾਂ ਦੇ ਚਰਨ ਪੈ ਜਾਣ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਗੱਲ ਤਾਂ ਸਾਰੀ ਨਾਮ ਦੀ ਭਾਗਾਂ ਵਾਲਿਓ। ਉਹ ਸਰਬੱਤ ਸੰਗਤਾਂ ਪਹਿਲਾਂ ਬਾਜਾਂ ਵਾਲਾ ਗੁਰਦੇਵ ਨੂੰ ਕਰੋ ਯਾਦ, ਜਿਨ੍ਹਾਂ ਦੇਸ਼ ਵੇਲੇ ਕੁਰਬਾਨੀ ਕੀਤੀ, ਜਿਨ੍ਹਾਂ ਪਰਿਵਾਰ ਵਾਰਿਆ ਹੈ, ਉਹਨਾਂ ਦਾ ਬਣਾਇਆ ਨਾਰਾ ਸਰਬੱਤ ਸੰਗਤ ਮਾਈ ਤੇ ਭਾਈ ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੋਲ ਦੋ ਥੋੜੀ ਜਿਹੀ ਮੇਰੇ ਵੀਰ ਆਵਾਜ਼ ਖੋਲ ਦੇ। ਖਾਲਸਾ ਵਾਹਿਗੁਰੂ ਜੀ।
ਗੱਜ ਕੇ ਕਹਿ ਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਮੈਂ ਇੱਕ ਵਾਰ ਗਾਉਣੀ ਸ਼ਹੀਦਾਂ ਦੀ। ਇਹ ਧਰਤੀ ਤੇ ਬੜੇ ਬੜੇ ਸ਼ਹੀਦ ਹੋਏ ਨੇ, ਬੜੇ ਬੜੇ ਯੋਧੇ ਹੋਏ ਨੇ। ਆਓ ਸਰਵਣ ਕਰੋ, ਪੱਧਰੀ ਵਾਲੇ ਜਥੇ ਤੇ ਪਾਸੋਂ ਸਰਵਣ ਕਰੋ। ਇਹ ਧਰਤੀ ਪੰਜਾਬ ਦੀ ਜਿਹਦੀ ਮਹਿਮਾ ਅਪਰੰਪਾਰ, ਇੱਥੇ ਦੁਖੀ ਪਹੁੰਚਾਉਣ ਵਾਸਤੇ ਲਿਆ ਗੁਰੂ ਨਾਨਕ ਦਾ ਸ਼ਹੀਦਾਂ ਦੀ ਵਾਰ ਸਰਵਣ ਕਰੋ ਜੀ। ਇਹ ਭਗਤ ਸੂਰਮਾ ਦਾਨ ਦੇ ਕਰਨ ਵਾਲਾ, ਇਹ ਭਗਤ ਸੂਰਮਾ ਦਾਨ ਦੇ ਕਰਨ ਵਾਲਾ, ਕੁੱਖੋਂ ਲਾਲ ਮਾਤਾ ਪੈਦਾ ਕਰੇ ਕੋਈ ਕੋਈ, ਹਰ ਕੋਈ ਆਪਣੀ ਵੰਡ ਉਠਾਉਂਦਾ ਏ, ਵੰਡ ਸੀਸ ਦੇ ਕਿਸੇ ਦੀ ਧਰੇ ਕੋਈ ਕੋਈ।
ਮਿੱਠਾ ਬੋਲਣੇ ਤੇ ਜੱਗ ਖੁਸ਼ ਰਹਿੰਦਾ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਮਰਦੀ ਆਪਣੇ ਆਪ ਲਈ ਕੁੱਲ ਦੁਨੀਆ, ਖਾਤਰ ਦੇਸ਼ ਦੀ ਸੂਰਮਾ ਮਰੇ ਕੋਈ ਕੋਈ।
ਇਹ ਧਰਤੀ ਪੰਜਾਬ ਦੀ ਮਹਿਮਾ ਅਪਰੰਪਾਰ।
ਦੀ
ਇਹ ਧਰਤੀ ਪੰਜਾਬ ਦੀ ਮਹਿਮਾ ਅਪਰੰਪਾਰ, ਇੱਥੇ ਦੁਖੀ ਬਚਾਉਣ ਵਾਸਤੇ, ਇੱਥੇ ਦੁਖੀ ਬਚਾਉਣ ਵਾਸਤੇ ਲਿਆ ਗੁਰੂ ਨਾਨਕ ਅਵਤਾਰ। ਇੱਥੇ ਆਸਣ ਧਰਤੀ ਲੋਧ, ਓਏ ਇੱਥੇ ਆਸਣ ਧਰਤੀ ਲੋਧ ਲਾਇਆ ਪੰਜਾਂ ਗੁਰਾਂ ਦੇ ਤਾਰ। ਇੱਥੇ ਨਵੇਂ ਗੁਰਾਂ ਨੇ ਵਾਰਿਆ, ਓਏ ਇੱਥੇ ਨਵੇਂ ਗੁਰਾਂ ਨੇ ਵਾਰਿਆ, ਹੁਣ ਸਿੱਖ ਲਈ ਬੰਗਾਰ। ਇੱਥੇ ਪੰਥ ਤੀਸਰਾ ਸਾਜਿਆ,
ਐਸਾ ਪੰਥ ਤੀਸਰਾ ਸਾਜਿਆ।
ਓਏ ਇੱਥੇ ਪੰਥ ਤੀਸਰਾ ਸਾਜਿਆ ਤੇ ਸਤਿਗੁਰੂ ਕਲਗੀਧਰ। ਇੱਥੇ ਭਾਈ ਬਾਬਾ ਦੀਪ ਸਿੰਘ, ਓਏ ਇੱਥੇ ਭਾਈ ਬਾਬਾ ਦੀਪ ਸਿੰਘ ਦੇ ਸੀਸ ਬਣਾ ਦਰਬਾਰ। ਇੱਥੇ ਸੁੱਖਾ ਸਿੰਘ ਮਤਾਬ ਨੇ, ਇੱਥੇ ਸੁੱਖਾ ਸਿੰਘ ਮਤਾਬ ਨੇ ਜਿੰਨਾ ਦਿੱਤਾ ਮੱਥਾ ਮਾਰੋ, ਜਿਹੜਾ ਕਰਦਾ ਸੀ ਮਰਿਆਈਆਂ, ਉਹ ਜਿਹੜਾ ਕਰਦਾ ਸੀ ਮਰਿਆਈਆਂ ਗੁਰੂ ਰਾਮਦਾਸ ਦਰਬਾਰ। ਇੱਥੇ ਕਰਕੇ ਕਾਲ ਪਾਪ ਗਿਆ, ਓਏ ਇੱਥੇ ਕਰਕੇ ਕਾਲ ਪਾਪ ਗਿਆ ਤੇ ਦਰਸ਼ਨ ਸਿੰਘ ਸਰਦਾਰ। ਇੱਥੇ ਆਗੀ ਵੱਡੇ ਖਾਨ ਦਾ, ਇੱਥੇ ਆਗੀ ਵੱਡੇ ਖਾਨ ਦਾ ਤੇ ਟੁੱਟੂਗਾ ਹੰਕਾਰ। ਇੱਥੇ ਬਾਬਾ ਬਿਧੀ ਚੰਦ ਹੋ, ਓਏ ਇੱਥੇ ਬਾਬਾ ਬਿਧੀ ਚੰਦ ਗੁਰੂ ਘਰ ਦੇ ਸੇਵਾਦਾਰ, ਮਾਤਾ ਭਾਗੋ ਮਹਾ ਸਿੰਘ ਨੇ, ਭਾਗੋ ਮਹਾ ਸਿੰਘ ਰੱਖੇ ਸਿੱਖ ਸਿਰ ਮਾਰੇ, ਇੱਥੇ ਦਾਰੂ ਵਰਗੇ ਸੂਰਮੇ, ਓਏ ਇੱਥੇ ਦਾਰੂ ਵਰਗੇ ਸੂਰਮੇ, ਮੁਖੋਂ ਕਹਿੰਦਾ ਸਤਿਗੁਰੂ ਦਾਰ। ਓਏ ਇੱਥੇ ਭਗਤ ਸਿੰਘ ਜੋ ਸੂਰਮੇ ਦੇ ਫਾਂਸੀ ਨਾਲ ਪਿਆਰੇ ਤੇ ਊਧਮ ਸਿੰਘ ਸਰਦਾਰ ਨੇ, ਇੱਥੇ ਊਧਮ ਸਿੰਘ ਸਰਦਾਰ ਨੇ ਜਿੰਨਾ ਦਿੱਤਾ ਗੋਰਾ ਮਾਰ, ਇੱਥੇ ਮੌਜੀ ਵਾਲਾ ਗਾਮ ਦੇ,
ਇੱਥੇ ਮੌਜੀ ਵਾਲਾ
ਇੱਥੇ ਮੌਜੀ ਵਾਲਾ ਗਾਮ ਦਾ ਖੜਾ ਸੰਗਤਾਂ ਦੇ ਵਿਚਕਾਰ, ਖੜਾ ਸੰਗਤਾਂ ਦੇ ਵਿਚਕਾਰ, ਖੜਾ ਸੰਗਤਾਂ ਦੇ ਵਿਚਕਾਰ। ਲਓ ਜੀ, ਇੰਨੀਆਂ ਬੇਨਤੀਆਂ ਕਰੋ ਪ੍ਰਵਾਨ। ਬਹੁਤ ਸਾਰੀ ਸੰਗਤਾਂ ਨੇ ਮਾਇਆ ਭੇਜੇ, ਗੁਰਚਰਨ ਸਿੰਘ ਜੀ, ਕਵੀਸ਼ਰ ਸਾਹਿਬ ਜੀ, ਹੋਰ ਸੰਗਤਾਂ ਨੇ, ਮੇਰੇ ਵੀਰ ਜੀ ਕਿਰਪਾਲ ਸਿੰਘ ਜੀ ਮੇਰੇ ਨਗਰ ਦੇ, ਉਹਨਾਂ ਵੀ ਮਾਇਆ ਭੇਜੀ, ਹੋਰ ਸੰਗਤਾਂ ਵੱਲੋਂ ਮਾਇਆ ਆਈ। ਬਾਬਾ ਜੀ ਕਿਰਪਾ ਕਰੇ, ਇੰਨੀਆਂ ਕਿ ਬੇਨਤੀਆਂ ਕਰੋ ਪ੍ਰਵਾਨ। ਧੰਨਵਾਦ ਸੰਗਤਾਂ ਦਾ, ਬਾਬਾ ਜੀ ਦਾ, ਪ੍ਰਬੰਧਕ ਵੀਰਾਂ ਦਾ ਧੰਨਵਾਦ ਹੈ, ਸਾਰੀਆਂ ਸੰਗਤਾਂ ਦਾ ਧੰਨਵਾਦ। ਗੁਰੂ ਸਾਹਿਬ ਜੀ ਦੇ ਬਾਬਾ ਜੀ ਕਿਰਪਾ ਕਰਨ, ਇੰਨੀਆਂ ਬੇਨਤੀਆਂ ਕਰੋ ਪਰ ਇਹ ਜਗਦੇਵ ਸਿੰਘ ਮੌਜੀ ਪੱਧਰੀ ਵਾਲੇ, ਹਰਦੇਵ ਸਿੰਘ ਨੂਰਪੁਰ ਮੱਟੀਆਂ ਵਾਲੇ ਤੇ ਕੁਲਵੰਤ ਸਿੰਘ ਬਾਸਕੀ ਗਿੱਲਾਂ ਵਾਲੇ ਹਾਜ਼ਰੀ ਭਰੀ ਹੈ। ਬੋਲਦਾ ਇੱਕ ਨਹੀਂ ਨੇਕਾ ਗਲਤੀਆਂ ਹੋ ਜਾ, ਸੰਗਤ ਬਖਸ਼ੀ ਯੋਗ ਹੈ। ਸਾਰੀਆਂ ਸੰਗਤਾਂ ਗੁਰੂ ਦੇ ਚਰਨਾਂ 'ਚ ਲਵਾਓ ਹੋਏ। ਸਾਡੇ ਬਹੁਤ ਪਿਆਰ ਵਾਲੇ ਸਤਿਕਾਰ ਵਾਲੇ ਸੈਕਟਰੀ ਸਾਹਿਬ ਜੀ, ਮੇਰੇ ਵੀਰ ਜੀ, ਇਹਨਾਂ ਦਾ ਧੰਨਵਾਦ। ਬੁਲਾਓ ਫਤਿਹ ਗੁਰੂ ਦੇ ਚਰਨਾਂ 'ਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।